ਹਾਂਜੀ ਮਾਨਯੋਗ ਸਿਸਟਰ ਮੋਗਾ ਦੇ ਦਿਸਾਂ ਦੇ ਨਿਸ਼ਤਾਲਾਕ ਇਹ ਭਰੀ ਤਰ੍ਹਾਂ ਵੀ ਟੀਮਾਂ ਤੇ ਆਹ ਕਿ ਸਮੱਸਿਆ ਨੂੰ ਹੱਲ ਕਰਨ ਲਈ ਪੂਰੇ ਸੰਤਾਜ ਭਾਗ ਨਾਲ ਕੰਮ ਕਰ ਰਹੀ ਆ ਪਿਛਲੇ ਦਿਨਾਂ ਤੋਂ ਅਸੀਂ ਬੁਲਟੇ ਪਟਾਕੇ ਜਿਹੜੇ ਆ ਉਹਨਾਂ ਤੋਂ ਬਦੀ ਮਹਿਮਤ ਚਲਾਈ ਆ ਤੇ ਪਿਛਲੇ ਹਫਤੇ ਤੋਂ ਮੈਂ ਸਿਰਫ ਬੁਲਟੇ ਕੰਮ ਕਰ ਰਿਆ ਤੇ 5-7 ਬੁਲਟ ਪਿਛਲੇ ਹਫ਼ਤੇ ਮੇਰੇ ਵੱਲੋਂ ਬਾਉਂਡਰੀ ਕੀਤੇ ਗਏ ਨੇ ਤੇ ਅੱਜ ਸਾਡਾ ਸੀਗਾ ਵਿਚਨ ਵੀ ਜਿਹੜੇ ਪਟਾਕੇ ਪੁੰਦਰੇ ਸਨ ਅੱਜ ਅਸੀਂ ਵਾਕ ਅਖਿਆ ਤੇ ਟੌਕਾ ਦੇ ਵਿੱਚ ਜਾ ਕੇ ਅਲਗ-ਅਲਗ ਥਾਂਾਂ 'ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰੋਡਕਸ਼ਨ ਦਾ ਮਤਲਬ ਜਿਹੜੇ ਸੰਸਰ ਮਤਲਬ ਪਟਾਕੇ ਮਾਰਦੇ ਨੇ ਜਿੰਨੇ ਹਾਰ ਦੇ ਮਰੀਜ਼ ਆ ਉਹਨਾਂ 'ਤੇ ਅਸਰ ਪੈਂਦਾ ਲੋਕਾਂ ਦੇ ਆਵਾਜਾਈ 'ਤੇ ਪੈਂਦਾ ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੱਗਦੇ ਆ ਤੇ ਉਹਨਾਂ ਦੇ ਅਸੀਂ ਸੰਸਰ ਸੁਵਾ ਕੇ ਇਲਾਜ ਕਰਕੇ ਤੇ ਜਿਹੜੇ ਸੰਸਰ ਨਸ਼ ਕੀਤਾ ਗਿਆ ਘਟੋ ਘਟਾ ਤੁਸੀਂ ਅੱਜ 10 ਤੋਂ 12 ਜਿਹੜੇ ਫੁੱਟ ਪਟਾਕੇ ਪਲਾਉਂਦੇ ਸੀ ਉਹਨੇ ਤਾਰ ਕੀਤੇ ਗਏ ਨੇ ਉਹਨਾਂ ਨੂੰ ਸੰਸਰ ਨਸ਼ ਕੀਤਾ ਗਿਆ ਨੇ ਇਸ ਕਰਕੇ ਜਿਹੜੀ ਟ੍ਰੈਫਿਕ ਦੀ ਨਫਸਾਂ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾ ਪলিউਸ਼ਨ ਕਰਾਉਂਦੇ ਨੇ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾਊਗਾ ਤੇ ਉਹਨਾਂ ਨੂੰ ਸੁਪਿਆ ਨਹੀਂ ਕੀਤਾ ਜਾਊਗਾ ਤੇ ਇਸੇ ਤਰ੍ਹਾਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਰਹੂਗੀ ਹਾਂਜੀ ਜਿਹੜੀ ਸਾਡੀ ਕਾਰਵਾਈ ਤਲਦੀ ਆ ਅਸੀਂ ਇਹਨਾਂ ਨੂੰ ਪੁੱਛਿਆ ਜਿਹੜੇ ਇੱਕ ਦੋ ਦੁਕਾਨਦਾਰ ਸੀ ਦੇਖਦੇ ਆ ਚਾਹੇ ਨੇ ਅਸੀਂ ਉਹਨਾਂ ਨੂੰ ਪਰਮਾਨੇ ਜਾਰੀ ਕਰਾਂਗੇ ਨੋਟਿਸ ਭੇਜਾਂਗੇ ਪਹਿਲਾਂ ਉਹਨਾਂ ਨੂੰ ਨੋਟਿਸ ਭੇਜ ਕੇ ਜਾਣਾ ਅਗਾਊਂ ਕਰਾਵਾਂਗੇ ਜੇ ਨਾ ਉਹ ਆਪਣੀ ਕਾਰਜ ਤੋਂ ਬਾਜਦੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬੰਦੀ ਕੋਈ ਕਾਰਵਾਈ ਕੀਤੀ ਜਾਵੇਗੀ ਅਸੀਂ ਆਪ ਦੇ ਵੱਲੋਂ ਉਹਨਾਂ ਦੇ ਤਵਾਜੇ ਕਰੇ ਨੋਟਿਸ ਜਾਰੀ ਕੀਤੇ ਨੇ ਕਰਕੇ ਉਹਨਾਂ ਤੋਂ ਪੁੱਛਾਂਗੇ ਜੇ ਨਾ ਹੋਵੇ ਤਾਂ ਉਹਨਾਂ ਦੇ ਖਿਲਾਫ ਜਿਹ ਕਿੰਨੇ ਕੋ ਫਰਫਾਤ ਜਿਹੜੇ ਬੋਰਟ ਜਿਹੜੇ ਬੰਦ ਕੀਤੇ ਗਏ ਔਰ ਕਿੰਨੇ ਦੇ ਚਲਾਤੀ ਅਸੀਂ ਅੱਜ 10 ਤੋਂ 12 ਜਿਹੜੇ ਬੁਲਟ ਹੈ ਉਹਨਾਂ ਦੇ ਜਿਹੜੇ ਸਸਨਸ ਲਾ ਕੇ ਉਹਨਾਂ ਦੇ ਸਸਨਸ ਨਸ਼ ਕੀਤੇ ਗਏ ਨੇ ਤੇ 5 ਤੋਂ 6 ਜਿਹੜੇ ਬੁਲਟਾਂ ਪਿਛਲੇ ਹਫ਼ਤੇ ਵੱਲੋਂ ਅਪੌਂਡ ਬੰਦ ਕੀਤੇ ਗਏ ਸੀਗੇ 207 ਵੀਕਲ ਮੋਟਿਕ ਦੇ ਅਧੀਨ ਫੋਨ ਅਸੀਂ ਸੁਣਿਆ ਆਪਾਂ ਜਿਹੜੀ ਅਸੀਂ ਬੰਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਾਫਾ ਜਿਹੜਾ ਸਸਨਸ ਵੀ ਨਸ਼ ਕੀਤੇ ਆ ਜਿਹੜਾ ਸਨਸਾਂ ਵਿੱਚ ਤਾਨ ਵੀ ਕੀਤੇ ਆ ਅਸੀਂ ਕਿਸੇ ਨੂੰ ਸਪਿਆ ਨਹੀਂ ਕੀਤਾ ਕੀ ਅਪੀਨ ਕੀ ਕਰੋਂਗੇ ਲੋਕਰ ਲੋਕਾਂ ਨੂੰ ਅਸੀਂ ਫਿਰ ਕਰਾਂਗੇ ਵੀ ਸਾਡਾ ਪੁਲਿਸ ਪ੍ਰਚਾਰ ਚੰਦਾ ਆਪਕਾ ਸਹਿਯੋਗ ਦਿਓ ਔਰ ਜੋ ਵੀ ਟ੍ਰੈਕ ਪੁਲਿਸ ਮਤਲਬ ਟੈਕਸਿਸਪੈਸਰ ਵਾਲ ਕਰ ਲਈ ਜਿਸ ਮਤਲਬ ਜਿਹੜੀਆਂ ਪਾਰਕਾਂ ਬਜ਼ਾਰ ਦੇ ਵਿੱਚ ਆਪਣਾ ਹਫ਼ਤਾਵ ਦੇ ਵਿੱਚ ਕਮੇਟੀ ਕਰਦੇ ਵਿੱਚ ਆਪਣਾ ਟਾਊਨ ਹਾਲ ਦੇ ਵਿੱਚ ਉੱਥੇ ਆਪਣੇ ਵੀ ਕਲਪਾਰਟ ਦੇ ਵਿੱਚ ਲਾਓ ਜਿਹੜੇ ਵੋਟ ਪਾ ਕੇ ਲਾਉਂਦੇ ਨੇ ਕਾਲੀਆਂ ਫਿਲਮਾਂ ਕਾਲੀਆਂ ਫਿਲਮਾਂ ਦੇ ਪਿੱਛੇ ਹਾਸੇ ਚਲਾਣ ਕੀਤੇ ਨੇ ਕਾਲੀਆਂ ਫਿਲਮਾਂ ਪ੍ਰੈਸ਼ਰ ਹਨ ਨਾਲ ਉਹਨਾਂ ਨੂੰ ਚਲਾਣ ਕੀਤੇ ਨੇ ਪ੍ਰੈਸ਼ਰ ਹਨ ਨਾਲ ਲਾ ਕੇ ਨਾ ਉਹ ਕਾਲੀਆਂ ਫਿਲਮਾਂ ਨਾ ਲਾ ਕੇ ਆਓ ਜਿਹੜੇ ਵੋਟ ਪਾ ਕੇ ਲਾ ਕੇ ਚਲਾਉਂਦੇ ਨਾ ਲੈ ਕੇ ਹੁਣ ਉਹਨਾਂ ਖਿਲਾਫ ਫਿਰ ਤੋਂ ਸਖੀਨਾ ਕਾਰਵਾਈ ਚੱਲਦੀ ਰਹੇਗੀ। ਅਸੀਂ ਡਾਕੂਮੈਂਟ ਵੀ ਚੈੱਕ ਕਰਦੇ ਇਹਨਾਂ ਦੇ ਕਾਰਨ ਦੇ ਅਸੀਂ ਉਹਨਾਂ ਦੇ ਬੰਦ ਖਿਲਾਫ ਕੋਈ ਕਾਰਵਾਈ ਕਰਦੇ ਆ। ਇਹ ਚਲੋ ਜਿੱਦਾਂ ਤੁਸੀਂ ਕਹਿੰਦੇ ਕਾਰਵਾਈ ਕਰਦੀ ਹੈ, ਚਲਾਨ ਕੱਟਦੀ ਹੈ ਜਦੋਂ ਮਾਲਕ ਨਹੀਂ ਹੁੰਦਾਗਾ ਉਹਦਾ ਚਲਾਨ ਜਾਂ ਗੱਡੀ ਦੇ ਨਾਲ ਜਾਂ ਵਾਈਪਰ ਦੇ ਨਾਲ ਲਗਾ ਦਿੱਤਾ ਜਾਂਦਾ ਫਿਰ ਮਾਲਕ ਨੂੰ ਕਿਵੇਂ ਪਤਾ ਲੱਗਦਾ ਹੈ ਮੇਰੀ ਗੱਡੀ ਦਾ ਚਲਾਨ। ਇਹ ਉਹਨਾਂ ਦੇ ਜਿਹੜਾ ਫੋਨ ਨੰਬਰ ਹੁੰਦਾ ਤਾਂ ਜੀ ਆਨਲਾਈਨ ਕਰਦੇ ਉਹਨਾਂ ਨੂੰ ਮੈਸੇਜ ਚਲਾ ਜਾਂਦਾ ਤਨ ਦਾ ਜੀ। ਹੁਣ ਤਾਂ ਸਾਰੇ ਚਲਾਨ ਆਨਲਾਈਨ ਹੀ ਆ ਜੀ। ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਚਲਾ ਜਾਂਦਾ ਕਿ ਉਹ ਆਪ ਦਾ ਤਨ ਭਰ ਲੈਂ